ਅੱਜ ਮੈਂ ਸਮਝਣਾ ਕਿ ਉਹ ਕਸਟ ਜਿਹੜਾ ਵਾ ਬਨਵਾਸ ਜਿਹੜਾ ਵਾ ਖਤਮ ਹੋਇਆ ਵਾ ਅੱਜ ਮੈਂ ਜਦੋਂ ਜ਼ਿਲ੍ਹੇ ਵਿੱਚ ਇੰਟਰਪ੍ਰਧਾਨ ਬਣ ਕੇ ਹੋਇਆ ਵਾਂ ਤੇ ਅੱਜ ਹਰ ਪਿੰਡ ਵਿੱਚੋਂ ਸਾਕਤਾ ਜਿਹੜੀਆਂ ਸਰਕਾਤੇ ਡੇਰੇ ਲਾ ਕੇ ਬੈਠੀਆਂ ਹੋਈਆਂ ਨੇ ਅੜੀਕ ਕਰ ਰਹੀਆਂ ਨੇ ਮੈਂ ਬਿਲਕੁਲ ਕੋਈ ਲਫ਼ਜ਼ ਨਹੀਂ ਜਿੰਨਾ ਨਾਲ ਮੈਂ ਸੰਗਤਾਂ ਦਾ ਧੰਨਵਾਦ ਕਰ ਸਕਾਂ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਧੰਨਵਾਦ ਕਰ ਸਕਾਂ ਜਿਨ੍ਹਾਂ ਨੇ ਬੜੀ ਦਲੇਰੀ ਦੇ ਨਾਲ ਫੈਸਲਾ ਲਿਆ ਕਿਉਂਕਿ ਲੰਬੇ ਸਮੇਂ ਤੋਂ ਏਜੰਸੀਆਂ ਉਹਨਾਂ ਨੂੰ ਬੜਾ ਕੁਝ ਕਹਿ ਰਹੀਆਂ ਸੀ ਜੀ ਤੇ ਜਿੰਨਾ ਕਰਕੇ ਮੈਨੂੰ ਇੰਨੇ 8 ਸਾਲ ਪਾਰਟੀ ਤੋਂ ਬਾਹਰ ਬਹਿ ਕੇ ਤੇ ਮੈਂ ਪਾਰਟੀ ਦੇ ਹੱਕ ਵਿੱਚ ਹੀ ਜਿਹੜਾ ਵਾ ਉਹ ਬੋਲਦਾ ਰਿਹਾ ਵਾਂ ਔਰ ਮੇਰੇ ਲੰਬੇ ਸਮੇਂ ਬਹਿਣ ਤੇ ਮੈਂ ਸਮਝਦਾ ਮੇਰੇ ਸਿੱਧਕ ਸਤਕਾ ਮੈਨੂੰ ਅੱਜ ਪਾਰਟੀ ਨੇ ਫਿਰ ਸਰਕਾਰ ਮੰਨ ਦਿੱਤੀ। ਅਜਿਹੇ ਦੇ ਵਰਕਰਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਆ? ਮੈਂ ਜ਼ਿਲ੍ਹੇ ਦੇ ਵਰਕਰਾਂ ਨੂੰ ਇਹ ਅਪੀਲ ਕਰਨੀ ਚਾਹੁੰਦਾ ਕਿ ਸਹੀ ਨਾਮਜ਼ਦਗੀ ਲਈ ਅਕਾਲੀ ਦਲ ਦੇ ਵਿੱਚ ਜਾਣ ਪਾਉਣ ਲਈ ਹਰ ਪਿੰਡ ਵਿੱਚੋਂ ਵਰਕਰ ਜਿਹੜੇ ਨੇ ਜਿਹੜੇ ਅਕਾਲੀ ਦਲ ਦੇ ਸਰਗਰਮੀ ਨਾਲ ਕੰਮ ਕਰਨਾ ਚਾਹੁੰਦੇ ਨੇ ਉਹ ਮੇਰੇ ਨਾਲ ਸੰਪਰਕ ਕਰਨ ਆਉਣ ਵਾਲੇ ਸਮੇਂ ਵਿੱਚ ਉਹਨਾਂ ਨੂੰ ਪੂਰਾ ਇਤਮਾਨ ਸਤਿਕਾਰ ਦਿੱਤਾ ਜਾਵੇਗਾ ਔਰ ਅਕਾਲੀ ਦਲ ਨੂੰ ਲਾਮਬੰਦ ਕਰਕੇ ਤੂਗੀਤਾ ਜਾਵੇਗਾ ਤਾਂ ਕਿ 27 ਤੱਕ ਇੱਕ ਇਨਕਲਾਬ ਜਿਹੜਾ ਜिले ਗਜ਼ਾਫਤ ਹੋਵੇ ਛੁਪੀ ਜਾਵੇ ਸਾਰੇ ਹਲਕੇ ਦੇ ਲੀਡਰਾਂ ਨੂੰ ਨਾਲ ਲੈ ਕੇ ਲੈ ਕੇ ਜੇ ਨਗਰ ਕਾਇਦੇ ਜਾਂ ਕੋਈ ਅਜਿਹੀ ਕੋਈ ਥੜੇ ਬੰਦੀ ਜੇ ਨਿਕਲ ਕੇ ਹੁੰਦੀ ਮੈਂ ਹੁਣ ਪ੍ਰਧਾਨ ਬਣ ਗਿਆ ਵਾਂ ਮੇਰੇ ਲਈ ਸਾਰੇ ਇੱਕ ਹੋ ਜਾਣੇ ਸਾਸਾ ਪੰਡਾ ਦਾ ਸਤਕਾਰ ਜਿਹੜਾ ਵਾ ਪੁੱਟਾ ਜਾਵੇਗਾ ਔਰ ਨਾਲ ਲੈ ਕੇ ਚੱਲਣਗੇ ਜਿਹੜੇ ਨਰਾਜ਼ ਬੈਠੇ ਮਨਾਉਣ ਦੀ ਕੋਸ਼ਿਸ਼ ਕੀਤੀ ਜਾਏਗੀ ਜਿਹੜੇ ਨਰਾਜ਼ ਬੈਠੇ ਨੇ ਮੈਂ ਕਹਿੰਦਾ ਨਰਾਜ਼ ਹੈ ਕੋਈ ਨਹੀਂਗਾ ਆਠ ਆਠਾ ਮਾਰਦੇ ਇਕੱਠ ਨੇ ਸਾਰੇ ਇਕੱਠੇ ਕਰ ਬੋਲੋ ਉਹ ਯਾ ਸਹੀ ਕਿਹਾ ਦੇਖੋ ਜਿਹੜਾ ਉਸ ਪੈਸੇ ਲਗਾ ਰਿਹਾ ਹੈ ਜੀਵਨ ਆਮ ਪਾਰਟੀ ਦਾ ਕੋਈ ਉਠਾਂ ਤੇ ਦਿਖਾਈ ਨਹੀਂ ਸੀ ਦਿੰਦਾ ਤੇ ਆਮ ਪਾਰਟੀ ਦੀ ਸਰਕਾਰ ਬਣ ਗਈ ਸੀ ਇਸੇ ਤਰ੍ਹਾਂ 27 ਨੂੰ ਇੱਕ ਇਨਕਲਾਬ ਆਵੇਗਾ ਤੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣ ਜਿਲੇ ਜਿਲੇ ਚੋਣੀਆਂ ਸੀ ਕਾਗੜੀਆਂ ਸੀ ਝੋਲੀ ਚ ਪਾ ਕੇ ਦੇ ਹੋਗੇ ਮੈਂ ਪਹਿਲਾਂ ਵੀ ਮੇਰੀ ਪ੍ਰਧਾਨਗੀ ਥਲੇ ਸਾਰਾ ਫਾਨਕੋਟ ਗਰਦਾਰਪੁਰ ਜ਼ਿਲ੍ਹਾ ਇੱਕ ਸੀ ਭਾਈ ਸਾਰੀਆਂ ਜਿੱਤ ਤੇ ਰਹੇ ਆ ਤੇ ਹੁਣ ਵੀ ਆਈ ਸਾਰੀਆਂ ਜਿੱਤ ਕੇ ਅਕਾਲੀ ਦਲ ਦੀ ਝੋਲੀ ਵਿੱਚ ਪਾ ਦੇ ਹੋਗੇ ਉਹ ਭਟਣੇ ਨਾਲ ਬਹੁਤ ਬਹੁਤ ਬੇਕੁਰੀਅੱਜੋਂ ਫਿਰ ਤੋਂ ਸਾਡੇ ਸੀਨੀਅਰ ਅਕਾਲੀ ਆਗੂ ਸਦਾਸ ਉਸ ਸਿੰਘ ਲਗਾ ਜੀ ਨੂੰ ਦੁਬਾਰਾ अपना जिला प्रधान ਬਣਾਇਆ ਗਿਆ ਉਹਨਾਂ ਦੀ ਖੁਸ਼ੀ ਵਿੱਚ ਸਾਰੇ ਨੂੰ ਬੜਾ ਲੋਕਾਂ ਸਾਰੇ ਵਰਗਾਂ ਦੇ ਕਾਫੀ ਉਤਸ਼ਾਹ ਆ ਹਰੇਕ ਥਾਂ ਕੋਈ ਉਹਨਾਂ ਦੇ ਸਵਾਗਤ ਲਈ ਆਪਾਂ ਇੱਥੇ ਖੜੇ ਆ ਤੇ ਸਾਨੂੰ ਸਾਰਿਆਂ ਨੂੰ ਬੜੀ ਆਸ ਹੈ ਕਿ ਉਹਨਾਂ ਦੇ ਲਗਾ ਸਰ ਦੇ ਮੇਰੇ ਪ੍ਰਧਾਨ ਬਣ ਨਾਲ ਮੇਰੇ ਪਾਰਟੀ ਚ ਕਾਫੀ ਮਤਲਬ ਮਜ਼ਬੂਤੀ ਆ ਗਈ ਜੋ ਰਸਤੇ ਵਗੈਰਾ ਵਰਤਨ ਨੂੰ ਵੀ ਨਾਲ ਚੱਲਣਗੇ ਤੇ ਲੋਕਾਂ ਚ ਮਤਲਬ ਇੱਕ ਵੱਖਰਾ ਹੀ ਰੰਗ ਭਰਿਆ ਜਾਏਗਾ ਕਿਹੜੀ ਪਾਰਟੀ ਤੇਰੀ ਸਰਕਰ ਨਾਲ ਆ ਜੋ ਕਿ ਆ ਇਸ ਤਰ੍ਹਾਂ ਲੈ ਕੇ ਵਾਪਸ ਆਉਂਦਾ ਉਹ ਪਾਰਟੀ ਦੇ ਵਰਕਰ ਨਰਾਜ ਉਸ ਨਰਾਇਕੀ ਮਾੜੀ ਮੋੜ ਚੱਲਦੀ ਰਹਿੰਦੀ ਆ ਉਹਨਾਂ ਦੀ ਵੀ ਕੋ ਆਪਣਾ ਸਾਡੇ ਪਰਾ ਪਾਰਟੀ ਪ੍ਰਧਾਨ ਦਾ ਕੋਈ ਵੀਰ ਸਿੰਘ ਵੀ ਬਾਦਲ ਸਾਹਿਬ ਵੀ ਰਹਿਣ ਮਾਈ ਇੱਥੇ ਜੋ ਵਰਕਰ ਨਰਾਇ ਨੇ ਉਹਨਾਂ ਨੂੰ ਮਤਲ ਘਰ ਘਰ ਜਾ ਕੇ ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕਾ ਨਾਲ ਜੋ ਵੀ ਆ ਉਹਨਾਂ ਦੇ ਗ੍ਰੇਸ਼ੀਕੇ ਦੂਰ ਕਰਕੇ ਤੇ ਉਹਨਾਂ ਨੂੰ ਪਾਰਟੀ ਨਾਲ ਤੁਰਿਆ ਜਾਏਗਾ ਜਿਉਂਨਾ ਪਾਰਟੀ ਦਾ ਹੋਰ ਮਾਨ ਵਧੇਗਾ ਪਾਰਟੀ ਦੀ ਪਕੜ ਹੋਰ ਮਜ਼ਬੂਤ ਹੋਏਗੀ ਹੁਣ ਇਹ ਸਮੇਂ ਵਿੱਚ 2027 ਦੀਆਂ ਚੋਣਾਂ ਜਿਹੜੀਆਂ ਆਮ ਬੜੇ ਆਰਾਮ ਨਾਲ ਆਪਣੇ ਸ਼ੋਨੀ ਭਾਈ ਸਾਹਿਬ ਜਿੱਤੇ